ਵੇਖ ਲਓ, ਚਿੱਟੇ ਵਾਲਾ ਬੰਦਾ ਹੱਥ ਨਹੀਂ ਕਰ ਰਿਹਾ ਇਹਨਾਂ ਦੇ।
ਤੇਰਾ ਮੈਡੀਕਲ ਕਰਾਵਾਂਗੇ। ਨਹੀਂ, ਉਹਨੂੰ ਪੁੱਛ ਵੀ ਕੌਣ ਲਾਉਂਦਾ। ਮੈਂ ਨਾ ਵਿੱਚ ਆ ਜਾਵਾਂ, ਤੂੰ ਆਇਆ ਬਾਹਰ। ਦੱਸ ਵੀ ਕੌਣ ਲਾਉਂਦਾ, ਮੈਂ ਐਵੇਂ ਚੱਲ।
ਬਾਈ ਵੇਚਦਾ ਚਿੱਟਾ ਬੰਦਾ ਇਹ।
ਤੂੰ ਚੱਲ, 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 ਤੁਰ, ਤੂੰ ਬਾਹਰ ਤੁਰ। ਮੈਂ ਸਰਪੰਚ ਨੂੰ ਨਾਲ ਲੈ ਕੇ ਆਣਾ ਈ। ਠੀਕ ਹੈ ਬੰਦਾ ਯਾਰ।
ਭੱਜ ਜਾਣਾ ਇਹਨੇ ਬਾਈ, ਭੱਜ ਜਾਣਾ ਇਹਨੇ। ਉਹ ਭੱਜ ਗਿਆ, ਉਹ ਭੱਜ ਗਿਆ ਬਾਈ। ਭੱਜੇਗਾ ਤਾਂ ਡਾਂਗ ਵਾਹੀਂ ਫਿਰ ਇਹਨੂੰ।
ਜਾ ਯਾਰ ਨਾਲ ਉਹਦੇ।
ਉਹ ਤੋਂ ਅੱਗੋਂ ਗੱਡੀ ਲਿਆਵਾਂਗੇ, ਭੱਜੇਗਾ ਕਿੱਧਰੋਂ, ਗੱਡੀ ਅੱਗੋਂ।
ਲਿਆ ਲੈ ਬਾਈ ਕਸੀੜ ਬਾਈ, ਜਾ ਵਿੱਚ ਕੋਈ ਨਹੀਂ ਹੁੰਦਾ ਯਾਰ। ਦੂਜਾ ਮੁਲਾਜ਼ਮ ਕਿੱਥੇ ਤੁਹਾਡਾ? ਦੂਜਾ ਮੁਲਾਜ਼ਮ ਕਿੱਥੇ ਹੈ ਤੁਹਾਡਾ?
ਤੁਸੀਂ ਮਗਰ ਜਾਓ, ਕਣਕ ਚ ਤੁਹਾਡੇ ਬੰਦੇ।
ਓਏ ਇੱਧਰ ਆ ਜਾ।
ਤੁਹਾਡੇ ਬੰਦੇ ਐਵੇਂ ਐਵੇਂ ਤੁਸੀਂ ਉਹਦੀ ਬੇਇੱਜ਼ਤੀ ਕਰਾਓਗੇ ਬਾਅਦ ਚ, ਕਿ ਨਹੀਂ?
ਸਹੀ ਗੱਲ ਆ।
ਐਵੇਂ ਉਹਦੇ ਹੋਰ ਸਿਰ ਤੇ ਪੱਗ ਬੰਨ੍ਹੀ, ਪੱਗ ਲਾਹ ਤੇ ਗਲ ਪੈ ਜੇ, ਫਾਇਦਾ ਕੋਈ? ਜਾਂ ਤਾਂ ਤੁਸੀਂ ਆਪ ਮਗਰ ਜਾਓ ਤੇ ਜਾਂ ਯਾਰ ਮੈਨੂੰ ਪਤਾ ਹੈ ਕੁਛ ਵੀ।
ਚਿੱਟਾ ਲਾਉਂਦੇ ਨੇ ਯਾਰ, ਸ਼ਰੇਆਮ ਵੇਚਦੇ ਨੇ, ਵੀ ਕਿਹੜੀ ਗੱਲ ਆ ਫਿਰ ਇਹਨਾਂ ਦੀ।
ਤੇ ਉਹ ਇਹ ਵਿੱਚ ਸਾਰੀ ਲੈਟਰ ਉੱਟ ਖਾਣੀ ਬੜੇ
ਉੱਤੋਂ ਸਬੂਤ ਫੜਿਆ ਯਾਰ ਇਹਨਾਂ ਨੇ।
ਇੰਨਾ ਟਾਈਮ
ਜਾਂਦੇ ਕਿਉਂ ਨਹੀਂ? ਚੱਕ ਲੈਣ।
ਭਾਵੀ ਦੇਣਾ।
ਆ ਵੀਡੀਓ ਬਣਾ।
ਇਹ ਹੱਥ ਲਾਉਣ ਦਾ।
ਤੇਰਾ ਘਰ ਢਹਿ ਜਾਣਾ, ਤੇਰਾ ਸਾਰਾ ਨੁਕਸਾਨ। ਚੱਲ
ਜਾ ਵਿੱਚ, ਜੇ ਤੇਰਾ ਬਾਈ ਜੇ ਫੜਿਆ ਗਿਆ ਤਾਂ ਵਿੱਚ ਚੱਕੋ ਇਹਨੂੰ, ਸੱਟੋ ਵਿੱਚ ਫਿਰ। ਹਾਂ। ਇਹ ਫੜਦਾ ਵੇਚਦੇ ਨੇ, ਇਹਦੀ ਕਿਹੜੀ ਗੱਲ ਆ?
ਮੈਨੂੰ ਹੱਥ ਪਾਉਣਾ ਤੂੰ।
ਮੁਲਾਜ਼ਮਾਂ ਦੇ ਗਲਮੇ ਨੂੰ ਹੱਥ ਪਾਉਣ ਦੀ ਕੀ ਲੋੜ ਹੈ? ਜੇ ਵੇਚਣਾ ਤੇ ਚੱਲ ਬਹਿ ਵਿੱਚ ਯਾਰ। ਹਾਂ, ਵਿੱਚ ਬਹਿ ਦੇ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦੇ ਆ ਤਾਂ ਫਿਰ ਚੱਲੋ ਅੰਦਰ। ਹਾਂ। ਇਹ ਕੋਈ ਜ਼ਬਰਦਸਤੀ ਨਹੀਂ ਬਈ, ਇਹਦੇ ਵਿੱਚ ਬਿਠਾਓ ਇਹਨੂੰ। ਹਾਂ।
ਕੌਣ ਵੇਚਦਾ ਮੈਂ? ਮੈਂ ਤਾਂ ਕਈ ਜਾਣਾ ਵਿੱਚ ਵੇਚਦਾ ਹੀ ਨਹੀਂ।
ਮਾੜਾ ਕਰਕਾ ਭੱਜੂ ਜੇ।
ਉਹ ਕੋਈ ਨਹੀਂ, ਕੋਈ ਨਹੀਂ।